ਬੀਤੇ ਦਿਨ ਹੁਸ਼ਿਆਰਪੁਰ ਦੇ ਕਸਬਾ ਦਸੂਹਾ 'ਚ ਇੱਕ ਥਾਰ ਗੱਡੀ ਲਵਾਰਸ ਹਾਲਤ ਵਿੱਚ ਬਰਾਮਦ ਹੋਈ ਸੀ, ਜਿਸ ਤੇ ਗੋਲੀਆਂ ਦੇ ਨਿਸ਼ਾਨ ਵੀ ਸਨ ਤੇ ਇਸ ਘਟਨਾ ਤੋਂ ਬਾਅਦ ਜਿੱਥੇ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਸੀ, ਉੱਥੇ ਹੀ ਪੁਲਿਸ ਲਈ ਵੀ ਇਹ ਮਾਮਲਾ ਇੱਕ ਵੱਡੀ ਚੁਣੌਤੀ ਬਣ ਕੇ ਰਹਿ ਗਿਆ ਸੀ, ਕਿਉਂਕਿ ਇਸ ਮਾਮਲੇ ਨੂੰ ਗੈਂਗਵਾਰ ਤੋਂ ਲੈ ਕੇ ਕਿਡਨੈਪਿੰਗ ਨਾਲ ਜੋੜ ਕੇ ਵੇਖਿਆ ਜਾ ਰਿਹਾ ਸੀ, ਕਿਉਂਕਿ ਥਾਰ ਦਾ ਮਾਲਕ ਜੋ ਕਿ ਇਸ ਘਟਨਾ ਤੋਂ ਬਾਅਦ ਲਗਾਤਾਰ ਲਾਪਤਾ ਸੀ ਤੋਂ ਇੱਕ ਨਾਮੀ ਪਹਿਲਵਾਨ ਵੀ ਹੈ। ਹੁਣ ਹੁਸ਼ਿਆਰਪੁਰ ਪੁਲਿਸ ਵੱਲੋਂ ਇਸ ਮਾਮਲੇ ਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਪੁਲਿਸ ਵੱਲੋਂ ਇਸ ਸੰਬੰਧੀ ਹੋਸ਼ ਉਡਾ ਕੇ ਰੱਖ ਦੇਣ ਵਾਲੀਆਂ ਗੱਲਾਂ ਸਾਹਮਣੇ ਲਿਆਂਦੀਆਂ ਗਈਆਂ ਨੇ। ਦਰਅਸਲ ਇਹ ਸਾਰਾ ਕਾਰਾ ਪਹਿਲਵਾਨ ਰਾਜੀਵ ਕੁਮਾਰ ਵੱਲੋਂ ਖੁਦ ਹੀ ਆਪਣੇ ਉਸਤਾਦ ਅਤੇ ਹੋਰਨਾਂ ਸਾਥੀਆਂ ਦੇ ਨਾਲ ਮਿਲ ਕੇ ਘੜਿਆ ਗਿਆ ਸੀ। ਮੀਡੀਆ ਨੂੰ ਸੰਬੋਧਨ ਕਰਦਿਆਂ SP Sarabjit Singh ਬਾਹੀਆ ਨੇ ਦੱਸਿਆ ਕਿ ਪੁਲਿਸ ਵੱਲੋਂ ਇਸ ਘਟਨਾ ਦੀ ਪੜਤਾਲ ਲਈ ਵੱਖ-ਵੱਖ ਟੀਮਾਂ ਗਠਿਤ ਕੀਤੀਆਂ ਗਈਆਂ ਸਨ ਤੇ ਪੜਤਾਲ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਰਾਜੀਵ ਠਾਕਰ ਪਹਿਲਵਾਨ ਵੱਲੋਂ ਇਹ ਸਭ ਕੁਝ ਖੁਦ ਹੀ ਰਚਿਆ ਗਿਆ ਸੀ, ਕਿਉਂਕਿ ਰਾਜੀਵ ਕੁਮਾਰ ਜੋ ਕਿ ਇੱਕ ਪ੍ਰਸਿੱਧ ਪਹਿਲਵਾਨ ਹੈ, ਉਸ ਵੱਲੋਂ ਹਰਿਆਣਾ ਅਤੇ ਪੰਜਾਬ ਦੇ ਹੋਰਨਾਂ ਪਹਿਲਵਾਨਾਂ ਤੋਂ ਪੁਲਿਸ 'ਚ ਭਰਤੀ ਕਰਵਾਉਣ ਦੇ ਨਾਂ ਤੇ ਕਰੋੜਾਂ ਰੁਪਏ ਠੱਗੇ ਹੋਏ ਸਨ ਤੇ 26 ਜਨਵਰੀ ਨੂੰ ਰਾਜੀਵ ਕੁਮਾਰ ਵੱਲੋਂ ਉਕਤ ਵਿਅਕਤੀਆਂ ਨੂੰ ਪੁਲਿਸ ਦੇ ਨਿਯੁਕਤੀ ਪੱਤਰ ਦੇਣ ਦੀ ਗੱਲ ਵੀ ਆਖੀ ਹੋਈ ਸੀ ਤੇ ਰਾਜੀਵ ਕੁਮਾਰ ਖੁਦ ਵੀ ਨਕਲੀ ਇੰਸਪੈਕਟਰ ਬਣ ਕੇ ਘੁੰਮਦਾ ਸੀ ਤੇ ਇੰਨਾ ਹੀ ਨਹੀਂ, ਉਹ ਆਪਣੇ ਨਾਲ ਇੱਕ ਨਕਲੀ ਗਨਮੈਨ ਅਤੇ ਹੌਲਦਾਰ ਵੀ ਰੱਖਦਾ ਸੀ। SP ਬਾਈਆ ਨੇ ਦੱਸਿਆ ਕਿ ਪੁਲਿਸ ਨੇ ਰਾਜੀਵ ਦੇ ਘਰ 'ਚ ਛਾਪੇਮਾਰੀ ਦੌਰਾਨ ਪੁਲਿਸ ਦੀਆਂ ਤਿੰਨ ਨਕਲੀ ਵਰਦੀਆਂ ਵੀ ਬਰਾਮਦ ਕੀਤੀਆਂ ਨੇ ਤੇ ਕਰੀਬ 2 ਕਰੋੜ ਰੁਪਏ ਦੀ ਠੱਗੀ ਰਾਜੀਵ ਕੁਮਾਰ ਵੱਲੋਂ ਹੋਰਨਾਂ ਲੋਕਾਂ ਦੇ ਨਾਲ ਕੀਤੀ ਗਈ ਹੈ। ਹੋਰ ਕੀ ਕੁਝ ਖੁਲਾਸੇ ਪੁਲਿਸ ਵੱਲੋਂ ਕੀਤੇ ਗਏ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਹੁਸ਼ਿਆਰਪੁਰ ਦੇ ਉਸ ਦੇ ਨਾਲ ChetanKashyap ਦੀ ਰਿਪੋਰਟ।
ਹਾਂਜੀ ਸਰ। ਜੀ ਸਰ, ਕੱਲ੍ਹ ਇੱਕ ਦਸੂਹਾ ਤੋਂ ਥਾਰ ਗੱਡੀ ਜਿਹੜੀ ਉਹ ਗੋਲੀਆਂ ਨਾਲ ਭੁੰਨੀ ਹੋਈ ਬਰਾਮਦ ਹੋਈ ਸੀ। ਪੁਲਿਸ ਵੱਲੋਂ ਹੁਣ ਇਹਦੇ ਵਿੱਚ ਖੁਲਾਸੇ ਕੀਤੇ ਜਾ ਰਹੇ ਨੇ। ਕੀ ਪੂਰਾ ਮਾਮਲਾ ਸੀ, ਕੀ ਕੁਝ ਸਾਹਮਣੇ ਆਇਆ ਜੀ?
ਕੱਲ ਗਣਤੰਤਰਤਾ ਦਿਵਸ ਦੇ ਮੌਕੇ ਤੇ ਮਾਰਨਿੰਗ ਦੇ time Dasuya police station, district Hoshiarpur 'ਚ ਇਨਫੋਰਮੇਸ਼ਨ ਆਈ ਸੀ ਵੀ ਇੱਕ ਲਵਾਰਸ ਹਾਲਤ 'ਚ ਗੱਡੀ ਥਾਰ ਖੜੀ ਹੈ, ਜਿਹਦੇ ਤੇ ਫਾਇਰਿੰਗ ਹੋਈ ਹੋਈ ਹੈ ਔਰ ਇਮੀਡੀਏਟਲੀ ਸਾਡੇ DSP Dasuya and SHO Dasuya ਉੱਥੇ ਮੌਕੇ ਤੇ ਪਹੁੰਚੇ ਔਰ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ FIR number 17 ਦਰਜ ਕੀਤੀ ਆਰਮਜ਼ ਐਕਟ ਦੇ ਤਹਿਤ। ਔਰ ਉਹਦੇ ਵਿੱਚ ਸਾਨੂੰ ਜੋ ਪਤਾ ਲੱਗਾ ਮੌਕੇ ਤੋਂ ਕਿ ਰਜੀਵ ਨਾਂ ਦਾ ਪਹਿਲਵਾਨ ਹੈਗਾ ਛੋਟੂ, ਉਹ ਇਸ ਗੱਡੀ 'ਚ ਸੀਗਾ, ਸਵੇਰੇ ਘਰੋਂ ਆਇਆ ਪਰੰਤੂ ਮਿਸਿੰਗ ਹੋ ਗਿਆ। ਔਰ ਫਰਦਰ ਇਨਵੈਸਟੀਗੇਸ਼ਨ ਕਰਦੇ ਕਰਦੇ ਅਸੀਂ ਜਦ ਅੱਗੇ ਪਹੁੰਚੇ ਤਾਂ ਸਾਨੂੰ ਇੱਕ ਬਹੁਤ ਸਾਰੇ ਕਲੂ ਮਿਲੇ ਵੀ ਇਹ ਜਿਹੜੇ ਫਾਇਰ ਹੈਗੇ ਆ, ਇਨਵੈਸਟੀਗੇਸ਼ਨ 'ਚ ਸਾਬਤ ਹੋ ਗਏ ਵੀ ਇਹ ਇਹਨਾਂ ਨੇ ਜਾਣਬੁੱਝ ਕੇ ਖੜੀ ਗੱਡੀ ਵਿੱਚ ਮਾਰੇ ਆ, ਕੋਈ ਚੱਲਦੀ ਤੇ ਇਹਦੇ ਤੇ ਅਟੈਕ ਨਹੀਂ ਹੋਇਆ ਸੀਗਾ। ਔਰ ਉਹਦੀ ਇਨਵੈਸਟੀਗੇਸ਼ਨ ਦੇ ਦੌਰਾਨ ਹੀ ਸਾਨੂੰ ਹੋਰ ਨੌਜਵਾਨ ਮਿਲੇ ਜਿਹੜੇ ਕਿ ਹਰਿਆਣੇ ਤੇ ਪੰਜਾਬ ਤੋਂ ਸੀਗੇ। ਉਹਨਾਂ ਨੇ ਦੱਸਿਆ ਵੀ ਛੋਟੂ ਜਿਹੜਾ ਹੈਗਾ ਪਹਿਲਵਾਨ, ਇਹਨੇ ਸਾਡੇ ਤੋਂ ਪੁਲਿਸ ਵਿੱਚ ਭਰਤੀ ਕਰਾਉਣ ਦੇ ਨਾਂ ਤੇ ਠੱਗੀ ਮਾਰੀ ਹੈਗੀ ਆ ਔਰ ਇਹਨੇ ਸਾਨੂੰ ਅੱਜ ਜੁਆਇਨਿੰਗ ਲੈਟਰ ਦੇਣੇ ਸੀਗੇ। 26 ਜਨਵਰੀ ਦਾ ਅੱਜ ਇਹਨੂੰ ਟਾਈਮ ਦਿੱਤਾ ਗਿਆ ਸੀ ਜਲੰਧਰ PAP ਦਾ ਵੀ ਤੁਸੀਂ ਸਾਰਿਆਂ ਨੇ ਉੱਥੇ ਪਹੁੰਚਣਾ।
ਔਰ ਉੱਥੇ ਤੁਹਾਨੂੰ ਜੁਆਇਨਿੰਗ ਲੈਟਰ ਦੇਣੇ ਹੈਗੇ ਆ। ਔਰ ਇਹ ਸਾਰੇ ਉੱਥੇ ਲੜਕੇ ਪਹੁੰਚ ਗਏ ਸੀ ਔਰ ਇਹਨੇ ਕਿਉਂਕਿ ਇਹਨੂੰ ਪਤਾ ਸੀ ਵੀ ਮੈਂ ਇਹ ਲੋਕਾਂ ਨਾਲ ਠੱਗੀ ਮਾਰੀ, ਮੈਂ ਜੁਆਇਨਿੰਗ ਲੈਟਰ ਦਵਾ ਨਹੀਂ ਸਕਦਾ, ਉਹਨਾਂ ਤੋਂ ਭੱਜਣ ਲਈ ਇਹਨੇ ਉਹਨਾਂ ਨੂੰ ਡਰਾਉਣ ਲਈ ਵੀ ਗੈਂਗਸਟਰਾਂ ਨੇ ਮੇਰੇ ਤੇ ਜਾਂ ਕਿਸੇ ਨੇ ਮੇਰੀ ਕਿਡਨੈਪਿੰਗ ਕਰ ਲਈ ਆ, ਇਹਨੇ ਇਹ ਸਾਰਾ ਡਰਾਮਾ ਰਚਿਆ ਸੀ।
ਟੋਟਲ ਸਰ ਕਿੰਨੇ ਕੁ ਜਣਿਆਂ ਨੂੰ ਇਹਨੇ ਠੱਗਿਆ ਹੋਇਆ?
ਇਹਦੇ ਵਿੱਚ ਅਸੀਂ ਟੋਟਲ ਹੁਣ ਤੱਕ 5 ਬੰਦੇ ਅਰੈਸਟ ਕਰ ਲਏ ਆ। ਇੱਕ ਰਜੀਵ ਛੋਟੂ ਹੈ, ਇੱਕ ਇਹਦੇ ਨਾਲ ਦਾ ਹੋਰ ਇਹਦਾ ਸਾਥੀ ਆ ਅਜੇ ਆ, ਜਿਹੜਾ ਕਿ ਹਰਿਆਣੇ ਤੋਂ ਹੈਗਾ, ਜਿਹਨੇ ਬੰਦੇ ਨੂੰ ਲਿਆ ਕੇ ਦਿੱਤੇ 13 14 ਦੇ ਕਰੀਬ ਬੰਦੇ ਹੈਗੇ ਜਿਹੜੇ ਕਿ ਇਹਨੇ ਛੋਟੂ ਨੂੰ ਅਜੇ ਨੇ ਲਿਆ ਕੇ ਦਿੱਤੇ। ਇਹਦਾ ਇੱਕ ਹੋਰ ਸਾਥੀ ਆ ਦਾ ਉਸਤਾਦ ਕੈਲਾ ਔਰ ਇਹਦਾ ਇੱਕ ਜੀਜਾ ਹੈਗਾ ਸੰਜੀਵ, ਉਹਨੇ ਵੀ ਆਪਣੇ ਇੱਥੇ ਦਸੂਹਾ ਮੁਕੇਰੀਆਂ ਦੇ ਨੌਜਵਾਨਾਂ ਤੋਂ ਪੈਸੇ ਲਏ ਹੋਏ ਭਰਤੀ ਕਰਾਉਣ ਦੇ, ਕਿਉਂਕਿ ਇਹ ਬੰਦਾ ਆਪਣੇ ਆਪ ਨੂੰ ਪੁਲਿਸ ਦੇ ਵਿੱਚ ਦੱਸਦਾ ਸੀ ਮੈਂ ਪੰਜਾਬ ਪੁਲਿਸ ਵਿੱਚ ਆ, ਔਰ ਵਰਦੀ ਪਾ ਕੇ ਇਹਨੇ ਫੋਟੋ ਵੀ ਆਪਣੀਆਂ ਫੇਸਬੁੱਕ ਤੇ ਪਾਈਆਂ ਹੋਈਆਂ ਸੀਗੀਆਂ। ਔਰ ਇਹਦੇ ਕੋਲੋਂ ਸਾਨੂੰ ਇੱਕ ID card ਮਿਲਿਆ ਜਿਹੜਾ ਫੇਕ ਹੈਗਾ ਆ, ਝੂਠਾ ਬਣਿਆ ਹੋਇਆ, ਔਰ ਇੱਕ ਪਿਸਟਲ ਮਿਲਿਆ ਜਿਹੜਾ ਇਹਨੇ ਆਪਣੇ ਫਾਇਰ ਮਾਰੇ ਸੀ, ਇਲੀਗਲ ਵੈਪਨ ਮਿਲਿਆ ਔਰ ਵਰਦੀਆਂ ਮਿਲੀਆਂ ਇਹਦੇ ਘਰੋਂ ਜਦੋਂ ਇਹਨੂੰ ਅਰੈਸਟ ਕੀਤਾ। ਉਹਦੇ ਸੰਬੰਧੀ ਅਸੀਂ FIR number 18 ਦਰਜ ਕੀਤੀ ਆ। ਉਹਦੇ 'ਚ ਪਹਿਲਾਂ 420 406 'ਚ ਕੀਤੀ ਸੀ, ਫਿਰ ਜਦੋਂ ਇਹ ਸਾਰੇ ਚੀਜ਼ਾਂ ਸਾਨੂੰ ਮਿਲੀਆਂ ਉਹਦੇ ਤਹਿਤ ਫਿਰ ਅਸੀਂ ਇਹ 'ਚ ਅਫੈਂਸ 'ਚ ਵਾਧਾ ਕੀਤਾ।
ਸਰ, ਟੋਟਲ ਕਿੰਨੇ
ਅਰੈਸਟ ਕਿੱਥੋਂ ਹੋਇਆ ਸਰ ਇਹ? ਜਿਵੇਂ ਕਿ ਪਤਾ ਲੱਗਿਆ ਕਿ ਨਾਈ ਦੇ ਘਰੋਂ ਅਰੈਸਟ ਹੋਇਆ।
ਇਹਦਾ ਹਾਂਜੀ, ਇਹਦਾ ਜਿਹੜਾ ਇੱਕ ਦੋਸਤ ਹੈਗਾ ਹਨੀ, ਹਰਜਿੰਦਰ ਹਨੀ, ਕਿਉਂਕਿ ਉਹਦਾ ਸਾਨੂੰ ਜਦੋਂ ਇੰਟਰੋਗੇਸ਼ਨ ਫਰਦਰ ਚੱਲੀਆਂ ਔਰ ਪਤਾ ਲੱਗਾ ਵੀ ਹਨੀ ਨੇ ਉੱਥੋਂ ਜਦੋਂ ਗੱਡੀ ਇਹਨੇ ਆਪਣੀ ਛੱਡੀ, ਫਾਇਰਿੰਗ ਕੀਤੀ, ਉਹਦੇ ਨਾਲ ਪਲੈਨਿੰਗ ਕੀਤੀ ਸੀ ਤੂੰ ਮੈਨੂੰ ਉੱਥੋਂ ਪਿਕ ਕਰਨਾ, ਔਰ ਉਹਨੂੰ ਪਿਕ ਕਰਕੇ ਉਹਦੀ ਅਲਟੋ ਕਾਰ ਸੀਗਾ ਔਰ ਉਹ ਹਨੀ ਤੇ ਇਹ ਇਕੱਠੇ ਹੀ ਅਸੀਂ ਮੁੜ ਕੇ ਰਾਉਂਡ ਅਪ ਕੀਤੇ।
ਸਰ, ਕਿੰਨੇ ਕੁ ਦੀ ਠੱਗੀ ਹੈ ਜੀ?
ਅਪਰੋਕਸੀਮੇਟਲੀ ਜੋ ਹੁਣ ਤੱਕ ਜਿੰਨੇ ਲੋਕੀ ਸਾਹਮਣੇ ਆਏ ਆ, ਹੋ ਸਕਦਾ ਇਹ ਵੱਧ ਵੀ ਜਾਵੇ, ਹੁਣ ਤੱਕ ਦੀ ਜਿਹੜੀ ਆਈ ਆ ਅਪਰੋਕਸੀਮੇਟਲੀ 2 ਕਰੋੜ ਹੈਗੀ ਹੈ।
ਸਰ, ਕਿੰਨੇ ਟੋਟਲ ਬੰਦਿਆਂ ਕੋਲ ਲਈ ਗਈ ਸੀ ਸਰ?
ਟੋਟਲ 20 ਬੰਦੇ ਸਾਡੇ ਕੋਲ ਹਾਲੇ ਸਾਹਮਣੇ ਆਏ ਆ ਜਿਨ੍ਹਾਂ ਦੇ ਨਾਂ ਸਾਡੇ ਕੋਲ ਹੈਗੇ ਆ, ਔਰ ਉਮੀਦ ਆ ਵੀ ਹੋਰ ਵਧੂਗੀ ਇਹ।
ਜਦੋਂ ਘਰ ਰੇਡ ਕੀਤੇ ਤਾਂ ਸਰ ਇਹਦੇ ਘਰੋਂ ਕੀ ਬਰਾਮਦ ਹੋਇਆ? ਜਿਵੇਂ ਕਿ ਤੁਸੀਂ ਦੱਸਿਆ ਕਿ ਦੋ ਤਿੰਨ ਤਰ੍ਹਾਂ ਦੀ ਵਰਦੀ ਬਰਾਮਦ ਹੋਈ ਹੈ,
ਘਰੋਂ ਇਹਦੇ ਦੇਖੋ ਇੱਕ ASI ਦੀ ਵਰਦੀ ਹੈ, ਇੱਕ ਇੰਸਪੈਕਟਰ ਦੀ ਵਰਦੀ ਹੈ, ਇੱਕ ਹੈੱਡ ਕਾਂਸਟੇਬਲ ਦੀ ਵਰਦੀ ਹੈਗੀ, ਜਿਹੜੀ ਇਹ ਆਪਣੇ ਜਿਹੜਾ ਇਹਦਾ ਉਸਤਾਦ ਕੈਲਾ ਸੀਗਾ, ਜਦੋਂ ਕਿਤੇ ਇਹ ਛਿੰਝਾਂ ਤੇ ਜਾਂਦੇ ਸੀ ਇਹ ਵਰਦੀ ਪਵਾ ਕੇ ਨਾਲ ਗੱਡੀ 'ਚ ਬਿਠਾ ਲੈਂਦਾ ਸੀ ਉਹਨੂੰ ਐਜ਼ ਏ ਗਨਮੈਨ।
ਮਤਲਬ ਕਿ ਪ੍ਰੋਪਰ ਇੱਕ ਟੀਮ ਸੀਗੀ, ਇੱਕ ਇੰਸਪੈਕਟਰ ਬਣਦਾ ਸੀ, ਇੱਕ ਹੌਲਦਾਰ, ਇੱਕ ਗਨਮੈਨ।
ਯੈਸ, ਹਾਂਜੀ।
ਜਿਹੜਾ ਵੈਪਨ ਹੈ ਇਹਦਾ ਨਾਲ ਕਿੰਨੇ ਰਾਉਂਡ ਕਿੰਨੇ ਵਗੈਰਾ ਕੁਛ ਹੋਰ?
ਤੇ ਹੁਣ
ਜਿਹੜੇ ਇਹਦਾ ਵੈਪਨ ਮਿਲਿਆ ਸਾਨੂੰ 32 ਬੋਰ ਹੈਗਾ, ਇਲੀਗਲ ਹੈਗਾ ਆ, ਇੰਡੀਅਨ ਮੇਡ ਹੀ ਹੈਗਾ, ਜਿਹੜਾ UP MP ਤੋਂ ਜਿੱਥੋਂ ਵੀ। ਉਹਦੀ ਹਾਲੇ ਫਰਦਰ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈਗੀ ਆ ਵੀ ਇਸ ਬੰਦੇ ਨੇ ਕਿੱਥੋਂ ਇਹ ਲਿਆ ਸੀਗਾ, ਇਹਦੇ ਕੋਲ ਕਿੱਦਾਂ ਪਹੁੰਚਿਆ, ਉਹ ਚੀਜ਼ਾਂ ਦੇ ਹਾਲੇ ਵੈਰੀਫਿਕੇਸ਼ਨ ਚੱਲ ਰਹੀ।
ਸਰ ਇੱਕ ਹੋਰ ਗੱਲ ਪਤਾ ਲੱਗੀ ਹੈ ਕਿ ਕੱਲ੍ਹ ਜਦੋਂ ਇਹ ਇੰਸੀਡੈਂਟ ਵਾਪਰਿਆ ਤੇ ਕੱਲ੍ਹ ਦੇ ਕੱਲ੍ਹ ਹੀ ਦਸੂਹਾ ਥਾਣੇ ਦੇ ਵਿੱਚ ਇਹਦੇ ਖਿਲਾਫ ਸ਼ਿਕਾਇਤਾਂ ਵੀ ਕਾਫੀ ਜ਼ਿਆਦਾ ਆਉਂਦੀਆਂ ਹੈ, ਕੋਈ ਇੱਦਾਂ ਦਾ ਵੀ ਮਾਮਲਾ?
ਨਹੀਂ, ਕੱਲ ਪਹਿਲਾਂ ਤਾਂ ਸਾਨੂੰ ਇਹਨੇ ਕਿਡਨੈਪਿੰਗ 'ਚ ਉਲਝਾਈ ਰੱਖਿਆ, DSP Dasuya and SHO Dasuya ਜਦੋਂ ਫਿਰ ਇੱਥੋਂ ਆਪਣਾ ਫੰਕਸ਼ਨ ਤੋਂ ਫ੍ਰੀ ਹੋ ਕੇ ਸਾਡੀਆਂ ਤੋਂ ਸੀਆਈਏ ਦੀਆਂ ਟੀਮਾਂ ਗਈਆਂ, ਮੈਂ ਖੁਦ ਗਿਆ ਔਰ ਫਰਦਰ ਜਦੋਂ ਲੋਕਾਂ ਨੂੰ ਮਿਲਿਆ, ਉਹਨਾਂ ਤੋਂ ਗੱਲਾਂ ਸੁਣੀਆਂ ਔਰ ਇਹਦੇ ਪਰਿਵਾਰ ਵਾਲੇ ਕਹਿ ਰਹੇ ਸੀ ਸਾਡਾ ਬੱਚਾ ਲੱਭ ਕੇ ਦਿਓ, ਉਹ ਕਹਿੰਦੇ ਸੀ ਵੀ ਸਾਡੇ ਨਾਲ ਠੱਗੀ ਵੱਜ ਗਈ। ਬੜਾ ਸਿਚੁਏਸ਼ਨ ਜਿਹੜੀ ਥਾਣੇ ਦੀ ਸੀ, ਬੜੀ ਔਕਵਰਡ ਹੋਈ ਹੋਈ ਸੀਗੀ।
ਸਰ, ਜਦੋਂ ਘਰੋਂ ਨਿਕਲਦਾ ਹੁੰਦਾ ਸੀ, ਆਲੇ ਦੁਆਲੇ ਨਾਕਿਆਂ ਤੇ ਪੁਲਿਸ ਨੂੰ ਕਦੀ ਪਕੜ ਨਹੀਂ ਹੋਇਆ?
ਨਹੀਂ ਕਦੇ ਜਿਹੜਾ ਇਹਦੀ ਆਈਡੀ ਕਾਰਡ ਹੈਗਾ ਨਾ, ਜੇ ਨਾਰਮਲ ਬੰਦਾ ਵੀ ਦੇਖੂਗਾ, ਲੱਗੂਗਾ ਵੀ ਇਹ ਵਾਕਈ ਸਪੋਰਟਸ ਸੈਂਟਰ 'ਚ ਇਹ ਜਾਂਦਾ ਹੋਊਗਾ।
ਸਰ, ਲੇਕਿਨ ਪੁਲਿਸ ਵਾਲਿਆਂ ਨੂੰ ਤਾਂ ਪੁਲਿਸ ਸਟੇਸ਼ਨ ਤੇ ਪਤਾ ਹੁੰਦਾ ਕਿ ਸਾਡੀ ਇਹ ਥਾਣੇ ਦੇ।
ਨਹੀਂ, ਜਿੱਦਾਂ ਬਹੁਤ ਸਾਰੇ ਸਾਡੇ ਜਿਹੜੇ ਸਪੋਰਟਸ ਪਰਸਨ ਹੈਗੇ ਆ, ਉਹ ਜਦੋਂ ਵੀ ਜਾਂਦੇ ਹੈਗੇ ਆ ਵੀ ਕਿਤੇ ਡਿਊਟੀ ਤੇ ਚੱਲਾ ਹੋਣਾ ਜਾਂ ਕੁਛ ਹੋਣਾ, ਕਿਉਂਕਿ ਇਹ ਪਿਛਲੇ ਸਾਲਾਂ ਤੋਂ 1.5-2 ਸਾਲ ਤੋਂ ਆਪਣੇ ਆਪ ਨੂੰ ਇਹੀ ਸ਼ੋਅ ਕਰ ਰਿਹਾ ਸੀ ਮੈਂ ਪੁਲਿਸ 'ਚ ਭਰਤੀ ਹੋ ਗਿਆ।
ਹਾਂਜੀ। ਸਰ।